ਇਹ ਸਾਰੇ ਬੱਚੇ, ਇਹਨਾਂ ਨੂੰ ਅਸੀਂ ਪੁੱਛਿਆ ਕਿ ਇਹ ਸਕੂਲ ਕਿਵੇਂ ਆਉਂਦੇ ਨੇ। ਇਹਨਾਂ ਨੇ ਸਾਨੂੰ ਦੱਸਿਆ ਇਹ ਤੁਰ ਕੇ ਆਉਂਦੇ ਨੇ, ਗਰਮੀ ਇੰਨੀ ਹੈ ਔਰ ਇਸ ਸਕੂਲ ਵਿੱਚ ਤੁਰ ਕੇ ਆਉਣਾ, ਇੰਨੇ ਲੰਮੇ ਵਾਕ ਕਰਨੀ ਕਈ ਬੱਚਿਆਂ ਨੂੰ ਬੜੀ ਮੁਸ਼ਕਲ ਪੈਂਦੀ ਸੀ। ਤੇ ਅਸੀਂ ਇਹਨਾਂ ਨੂੰ, ਖਾਸ ਕਰਕੇ ਸਾਰੀ ਬੱਚੀਆਂ ਨੇ ਔਰ ਇਹਨਾਂ ਦੇ ਸੁਪਨੇ ਸੁਣੇ ਨੇ। ਕੋਈ ਪਾਇਲਟ ਬਣਨਾ ਚਾਹੁੰਦਾ ਹੈ, ਕੋਈ ਆਰਮੀ ਵਿੱਚ ਜਾਣਾ ਚਾਹੁੰਦਾ ਹੈ, ਕੋਈ ਡਾਕਟਰ ਬਣਨਾ ਚਾਹੁੰਦਾ ਹੈ। ਬਹੁਤ ਅੱਛਾ ਲੱਗਾ ਇੱਥੇ ਆ ਕੇ ਇਹਨਾਂ ਬੱਚਿਆਂ ਨੂੰ ਮਿਲ ਕੇ। ਇਹ ਸਾਡੇ ਪੰਜਾਬ ਦਾ ਫਿਊਚਰ ਹੈ।
ਕਿਸ ਤਰ੍ਹਾਂ ਦਾ ਲੱਗ ਰਿਹਾ ਸਕੂਲ? ਤੇ ਤੁਸੀਂ ਬਹੁਤ ਮਾਡਰਨ ਦੇਖੇ ਹੋਣੇ ਨੇ, ਲੋੜਵੰਦ ਹੈ ਸਕੂਲ ਦੇ ਵਿੱਚ ਲੋੜ ਹੈ। ਇਸ ਟਾਈਮ ਬੱਚੇ ਪੈਦਲ ਆਉਂਦੇ ਸੀ, ਗਰਮੀ ਦਾ ਟਾਈਮ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਵੇਖੋ, ਮੈਂ ਸਕੂਲਾਂ ਦੇ ਬਾਰੇ 'ਚ ਤੁਸੀਂ ਜ਼ਾਤੀ ਤੌਰ ਤੇ ਤੁਹਾਨੂੰ ਦੱਸਣਾ ਚਾਹੁੰਦਾ ਸਾਂ ਕਿ ਮੈਨੂੰ ਅੱਜ ਇਤਨਾ ਅੱਛਾ ਲੱਗਿਆ ਔਰ ਅੱਜ ਮੈਨੂੰ ਆਪਣੇ ਖਾਸ ਕਰ ਵਾਲਦਾ ਯਾਦ ਆ ਰਹੀ। ਮੇਰੀ ਮਾਂ ਜਿਹੜੀ ਸੀ, ਉਹ ਟੀਚਰ ਸੀ, ਹੈੱਡ ਮਿਸਟਰਸ ਸੀ ਸਕੂਲ ਦੀ, ਗਰਲ ਸਕੂਲ ਦੀ, ਔਰ ਅੱਜ ਮੈਨੂੰ ਬਿਲਕੁਲ ਉਹ ਯਾਦ ਆ ਰਿਹਾ। ਔਰ ਜਿਸ ਤਰ੍ਹਾਂ ਜਸਦੀਪ ਸਾਹਿਬ ਫਰਮਾ ਰਹੇ ਸਨ ਕਿ ਬੱਚੇ ਬੱਚੀਆਂ ਟੁਰ ਕੇ ਆਉਂਦੀਆਂ ਸਨ ਦੂਰ ਦੂਰ ਦੇ ਪਿੰਡਾਂ ਤੋਂ ਗਰਮੀ ਦੇ ਵਿੱਚ ਪੈਦਲ, ਤੇ ਮੈਂ ਸਮਝਦਾ ਕਿ ਅੱਜ ਇਹਨਾਂ ਨੂੰ ਅਸਾਂ ਰਿਲੀਫ ਦਿੱਤੀ ਹੈ।
ਕੀ ਬਣਨਾ ਚਾਹੁੰਦੇ ਹੋ ਪੜ੍ਹ ਕੇ?
ਜੀ, ਪਾਇਲਟ ਬਣਨਾ ਚਾਹੁੰਦਾ।
ਤੂੰ ਪਾਇਲਟ ਬਣਨਾ ਹੈ?
ਵਾਹ, very good.
Very good, very good.
ਤੁਸੀਂ ਕੀ ਪੜ੍ਹਨਾ ਹੈ? ਟੀਚਰ। ਓ ਵੈਰੀ ਗੁੱਡ।
Teacher.
ਸਾਰੇ ਬੱਚਿਓ, ਹੁਣ ਅੱਛੀ ਤਰ੍ਹਾਂ ਸਾਈਕਲਾਂ ਹੁਣ ਮਿਲਣਗੀਆਂ ਤੇ ਤੁਸੀਂ ਪੜ੍ਹਾਈ ਕਰਨੀ ਹੈ, ਠੀਕ ਹੈ? ਅੱਛੇ ਨੰਬਰ ਲੈ ਕੇ ਆਉਣੇ ਤੇ ਇਸ ਤੋਂ ਬਾਅਦ ਵੱਡੇ ਸਕੂਲ ਜਾਣਾ। ਉਸ ਤੋਂ ਬਾਅਦ ਤੁਸੀਂ ਸਾਰੀਆਂ ਨੇ ਕਾਲਜ ਜਾਣਾ ਤੇ ਵੱਡੇ ਵੱਡੀ ਅਫਸਰ ਬਣਨਾ ਹੈ, ਵੱਡੀ ਪੋਜੀਸ਼ਨਾਂ ਤੇ ਜਾਣਾ ਹੈ ਸਾਰੀਆਂ ਨੇ, ਠੀਕ ਹੈ ਨਾ?
ਪੜੋਗੀਆਂ ਨਾ?
ਪ੍ਰੋਮਿਸ? ਪ੍ਰੋਮਿਸ ਪੱਕਾ? ਚਲੋ ਠੀਕ ਹੈ।
ਵਿਜ਼ਨ ਕੀ ਕੀ ਸੋਚਿਆ ਹੋਇਆ ਪੜ੍ਹ ਕੇ ਕੀ ਕਰਨਾ, ਕੀ ਬਣਨਾ ਚਾਹੁੰਦੇ ਹੋ? ਕੀ ਬਣਨਾ ਚਾਹੁੰਦੇ ਹੋ ਪੜ੍ਹ ਕੇ? ਤੂੰ ਪਾਇਲਟ ਬਣਨਾ ਹੈ?
ਵਾਹ, very good.
Very good, very good.
ਤੁਸੀਂ ਕੀ ਪੜ੍ਹਨਾ ਹੈ? ਟੀਚਰ।
ਟੀਚਰ ਬਣਨਾ ਹੈ।
ਓ ਵੈਰੀ Good.
Teacher. ਤੁਸੀਂ ਬੱਚਾ? ਕਬੱਡੀ ਦੀ ਖਿਡਾਰਨ।
ਕਬੱਡੀ ਦੀ ਖਿਡਾਰਨ ਬਣਨਾ ਹੈ। ਆ ਵੈਰੀ ਗੁੱਡ। ਤੁਸੀਂ ਬੇਟੇ ਕੀ ਬਣਨਾ ਹੈ?
ਤੁਸੀਂ ਬੇਟਾ?
ਹੈ, ਕਬੱਡੀ ਖਿਡਾਰਨ ਬਣਨਾ ਹੈ।
Very nice.
ਤੁਸੀਂ ਬੇਟੇ?
ਤੇ ਤੂੰ ਬੇਟਾ?
ਪੁਲਿਸ।
ਪੁਲਿਸ।
ਪੁਲਿਸ ਬਣਨਾ ਹੈ। ਵਾਹ, ਵੈਰੀ ਅੱਛੀ ਅੱਛੀ ਹੈ।
ਦਾਬੇ ਨਾ ਮਾਰੀ ਕਿਸੇ ਨੂੰ।
ਤੁਸੀਂ ਕੀ ਬਣਨਾ ਬੇਟੇ? ਫੌਜੀ ਬਣਨਾ ਹੈ। ਵਾਹ, ਹਰ ਇੱਕ ਦਾ ਵੱਖਰਾ ਵੱਖਰਾ ਟੇਸਟ ਬੱਚੇ ਦਾ ਹੈ।
ਫੌਜੀ। ਹਾਂ,
ਦੇਸ਼ ਸੇਵਾ ਵਾਸਤੇ ਟੀਚਰ ਬਣਨਾ। ਤੁਸੀਂ
ਟੀਚਰ।
Pilot ਬਣ।
pilot, ਤੁਸੀਂ ਹੋ ਗਿਆ। ਡਾਕਟਰ ਬਣਨਾ ਹੈ।
ਓ ਵਾਹ।
ਵਾਹ, ਕਾਹਦਾ ਡਾਕਟਰ ਬਣਨਾ, ਕਿਸ ਤਰ੍ਹਾਂ ਦਾ?
ਹਾਲੇ ਇੰਨਾ ਨਹੀਂ ਪਤਾ, ਡਾਕਟਰ ਬਣਨਾ।
ਅੱਛਾ, ਕੋਈ ਗੱਲ, ਡਾਕਟਰ ਬਹੁਤ ਅੱਛਾ। ਦੇਖੋ, ਇਸ ਤਰ੍ਹਾਂ ਸਿੱਖਸ ਆਫ਼ ਅਮਰੀਕਾ ਸਾਰੇ ਦੁਨੀਆ ਦੇ ਵਿੱਚ ਸੇਵਾ ਕਰਨ ਵਾਸਤੇ ਅੱਗੇ ਆਇਆ ਹੈ। ਜਿੱਥੇ ਕਿਸੇ ਨੂੰ ਕੋਈ ਮੁਸੀਬਤ ਹੈ, ਕਿਸੇ ਦੀ ਕੋਈ ਚੀਜ਼ ਦੀ ਲੋੜ ਹੈ, ਦਵਾਈ ਦੀ ਲੋੜ ਹੈ, ਸਿੱਖਸ ਆਫ਼ ਅਮਰੀਕਾ ਹਰ ਜਗ੍ਹਾ ਪਹੁੰਚ ਜਾਂਦਾ ਹੈ। ਅੱਜ ਤੁਹਾਡੇ ਪਿੰਡ 'ਚ ਪਹੁੰਚਿਆ ਹੈ।
ਸਾਨੂੰ ਬੜੀ ਖੁਸ਼ੀ ਹੋਈ ਹੈ, ਕਿਸੇ ਬੱਚਾ ਕੋਈ ਡਾਕਟਰ, ਕੋਈ ਫੌਜੀ, ਕੋਈ ਟੀਚਰ, ਕੋਈ ਕਬੱਡੀ ਦਾ ਖਿਡਾਰੀ ਬਣਨਾ ਚਾਹੁੰਦਾ ਹੈ।
ਆਫ ਅਮਰੀਕਾ ਵੱਲੋਂ ਪਿੰਡ ਬਵਾਲ ਦੇ ਵਿੱਚ ਸਾਈਕਲਾਂ ਦਿੱਤੀਆਂ ਜਾ ਰਹੀਆਂ ਸਿੱਖਸ ਆਫ਼ ਅਮਰੀਕਾ ਵੱਲੋਂ। ਅੱਜ ਸਾਡੇ ਨਾਲ ਨੇ ਚੇਅਰਮੈਨ ਸਾਹਿਬ। ਚੇਅਰਮੈਨ ਸਾਹਿਬ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਅੱਜ ਨੰਨੇ ਮੁੰਨੇ ਬੱਚਿਆਂ ਨੂੰ ਸਾਈਕਲਾਂ ਦੇ ਰਹੀ ਹੈ?
ਬਹੁਤ ਅੱਛਾ ਲੱਗ ਰਿਹਾ ਅੱਜ ਪਿੰਡ ਬਵਾਲ ਵਿੱਚ ਅਸੀਂ ਬੱਚਿਆਂ ਦੇ ਨਾਲ ਆ। ਤੁਸੀਂ ਦੇਖ ਸਕਦੇ ਹੋ ਇਹ ਸਾਰੇ ਬੱਚੇ, ਇਹਨਾਂ ਨੂੰ ਅਸੀਂ ਪੁੱਛਿਆ ਕਿ ਇਹ ਸਕੂਲ ਕਿਵੇਂ ਆਉਂਦੇ ਨੇ। ਇਹਨਾਂ ਨੇ ਸਾਨੂੰ ਦੱਸਿਆ ਇਹ ਤੁਰ ਕੇ ਆਉਂਦੇ ਨੇ। ਗਰਮੀ ਇੰਨੀ ਹੈ ਔਰ ਇਸ ਸਕੂਲ ਵਿੱਚ ਤੁਰ ਕੇ ਆਉਣਾ, ਇੰਨੇ ਲੰਮੇ ਵਾਕ ਕਰਨੀ ਕਈ ਬੱਚਿਆਂ ਨੂੰ ਬੜੀ ਮੁਸ਼ਕਲ ਪੈਂਦੀ ਸੀ। ਤੇ ਅਸੀਂ ਇਹਨਾਂ ਨੂੰ, ਖਾਸ ਕਰਕੇ ਸਾਰੀ ਬੱਚੀਆਂ ਨੇ, ਅਸੀਂ ਚਾਹੁੰਦੇ ਹਾਂ ਕਿ ਜਿਹੜੀ ਬੱਚੀਆਂ ਨੇ ਉਹ ਅੱਗੇ ਜਾਣ, ਅੱਗੇ ਵੱਡੇ ਸਕੂਲਾਂ ਵਿੱਚ ਜਾਣ। ਕਈ ਵਾਰੀ ਪੜ੍ਹਾਈ ਰੁਕ ਜਾਂਦੀ ਕਿਉਂਕਿ ਸਕੂਲ ਪਿੰਡ ਦੇ ਬਾਅਦ ਬਹੁਤ ਦੂਰ ਹੁੰਦੇ ਨੇ।
ਧੁੱਪ ਵੀ ਬਹੁਤ ਹੈ,
ਧੁੱਪ ਵੀ ਹੁੰਦੀ ਤੇ ਬੱਚੀਆਂ ਚੱਲ ਕੇ ਜਾਂਦੀਆਂ ਨਹੀਂ ਤੇ ਸਕੂਲ ਛੱਡ ਦਿੰਦੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਬੱਚੀਆਂ ਸਾਡੀਆਂ ਸਕੂਲ ਪੜ੍ਹਨ, ਵੱਡੇ ਸਕੂਲਾਂ 'ਚ ਜਾਣ, ਅੱਗੇ ਵੀ ਜਾਣ। ਔਰ ਇਹਨਾਂ ਦੇ ਅੱਜ ਅਸੀਂ ਗੱਲਬਾਤ ਕੀਤੀ ਹੈ ਔਰ ਇਹਨਾਂ ਦੇ ਸੁਪਨੇ ਸੁਣੇ ਨੇ। ਕੋਈ ਪਾਇਲਟ ਬਣਨਾ ਚਾਹੁੰਦਾ ਹੈ, ਕੋਈ ਆਰਮੀ ਵਿੱਚ ਜਾਣਾ ਚਾਹੁੰਦਾ ਹੈ, ਕੋਈ ਡਾਕਟਰ ਬਣਨਾ ਚਾਹੁੰਦਾ ਹੈ। ਬਹੁਤ ਅੱਛਾ ਲੱਗਾ ਇੱਥੇ ਆ ਕੇ ਇਹਨਾਂ ਬੱਚਿਆਂ ਨੂੰ ਮਿਲ ਕੇ। ਇਹ ਸਾਡੇ ਪੰਜਾਬ ਦਾ ਫਿਊਚਰ ਹੈ, ਇਹ ਸਾਡੇ ਇੰਡੀਆ ਦਾ ਫਿਊਚਰ ਹੈ ਔਰ ਇਹਨਾਂ ਨਾਲ ਅੱਜ ਇੱਥੇ ਇਹਨਾਂ ਦੀ ਜਿੰਨੀ ਕੁ ਹੈਲਪ ਕਰ ਸਕੀਏ ਕਿ ਇਹ ਵੀ ਆਪਣੀ ਪੜ੍ਹਾਈ ਅੱਛੀ ਤਰ੍ਹਾਂ ਕਰਨ, ਇਹ ਸਿੱਖਸ ਆਫ਼ ਅਮਰੀਕਾ ਦਾ ਬਹੁਤ ਵੱਡਾ ਮੈਂ ਸਮਝਦਾ ਸਾਡੀ ਡਿਊਟੀ ਹੈ। ਮੇਰੇ ਨਾਲ ਸਾਜਿਦ ਤਾਰੜ ਸਾਹਿਬ ਵੀ ਆਏ ਹੋਏ ਨੇ, ਸਾਡੇ ਡਾਇਰੈਕਟਰ ਅਮਰੀਕਾ ਤੋਂ, ਔਰ ਬਹੁਤ ਹੀ ਅੱਛਾ ਲੱਗ ਰਿਹਾ ਇੱਥੇ ਆ ਕੇ।
ਡਾਇਰੈਕਟਰ ਸਾਹਿਬ, ਕਿਸ ਤਰ੍ਹਾਂ ਦਾ ਲੱਗ ਰਿਹਾ? ਸਕੂਲ ਤੇ ਤੁਸੀਂ ਬਹੁਤ ਮਾਡਰਨ ਦੇਖੇ ਹੋਣੇ ਨੇ, ਲੋੜਵੰਦ ਹੈ ਸਕੂਲ ਦੇ ਵਿੱਚ ਲੋੜ ਹੈ ਇਸ ਟਾਈਮ, ਬੱਚੇ ਪੈਦਲ ਆਉਂਦੇ ਸੀ, ਗਰਮੀ ਦਾ ਟਾਈਮ ਹੈ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਵੇਖੋ, ਮੈਂ ਸਕੂਲਾਂ ਦੇ ਬਾਰੇ 'ਚ ਤੁਸੀਂ ਜ਼ਾਤੀ ਤੌਰ ਤੇ ਤੁਹਾਨੂੰ ਦੱਸਣਾ ਚਾਹੁੰਦਾ ਸਾਂ ਕਿ ਮੈਨੂੰ ਅੱਜ ਇਤਨਾ ਅੱਛਾ ਲੱਗਿਆ ਔਰ ਅੱਜ ਮੈਨੂੰ ਆਪਣੇ ਖਾਸ ਕਰ ਵਾਲਦਾ ਯਾਦ ਆ ਰਹੀ। ਮੇਰੀ ਮਾਂ ਜਿਹੜੀ ਸੀ ਉਹ ਟੀਚਰ ਸੀ, ਹੈੱਡ ਮਿਸਟਰਸ ਸੀ ਸਕੂਲ ਦੀ, ਗਰਲਜ਼ ਸਕੂਲ ਦੀ, ਔਰ ਅੱਜ ਮੈਨੂੰ ਬਿਲਕੁਲ ਉਹੀ ਯਾਦ ਆ ਰਿਹਾ। ਔਰ ਜਿਸ ਤਰ੍ਹਾਂ ਜਸਦੀਪ ਸਾਹਿਬ ਫਰਮਾ ਰਹੇ ਸਨ ਕਿ ਬੱਚੇ ਬੱਚੀਆਂ ਟੁਰ ਕੇ ਆਉਂਦੀਆਂ ਸਨ ਦੂਰ ਦੂਰ ਦੇ ਪਿੰਡਾਂ ਤੋਂ ਗਰਮੀ ਦੇ ਵਿੱਚ ਪੈਦਲ, ਤੇ ਮੈਂ ਸਮਝਦਾ ਕਿ ਅੱਜ ਇਹਨਾਂ ਨੂੰ ਅਸਾਂ ਰਿਲੀਫ ਦਿੱਤੀ ਹੈ ਔਰ ਸਾਰੇ ਬੱਚੇ ਬੜੇ ਖੁਸ਼ ਨੇ ਔਰ ਸਾਰੇ ਟੀਚਰ ਬੜੇ ਖੁਸ਼ ਨੇ ਔਰ ਬਹੁਤ ਅੱਛਾ ਲੱਗ ਰਿਹਾ ਬੱਚਿਆਂ ਦੇ ਚਿਹਰਿਆਂ ਦੇ ਉੱਤੇ ਖੁਸ਼ੀਆਂ ਵੇਖ ਵੇਖ ਕੇ।
ਧੰਨਵਾਦ, ਸ਼ੁਕਰੀਆ। ਇਹ ਸੀ ਸਿੱਖਸ ਆਫ਼ ਅਮਰੀਕਾ ਜਿਨ੍ਹਾਂ ਨੇ ਇਸ ਬੱਚਿਆਂ ਨੂੰ ਸਾਈਕਲ ਦਿੱਤੀ। ਇੱਧਰ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਜਾਵੇ ਬੱਚੇ। ਬੱਚਿਓ, ਸਾਰੇ ਖੁਸ਼ ਹੋ? ਸਤਿ ਸ੍ਰੀ ਅਕਾਲ। ਧਿਆਨ ਨਾਲ ਜਾਣਾ, ਰਾਹ ਦੇ ਵਿੱਚ ਲੜਨਾ ਨਹੀਂ, ਕਿਸੇ ਚ ਮਾਰਨੀ ਨਹੀਂ, ਤੇਜ਼ ਨਹੀਂ ਭਜਾਣੀ, ਆਰਾਮ ਨਾਲ ਜਾਣਾ। ਸ਼ੁਕਰੀਆ।